ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿਨੇ ਆਉਂਦਾ ਪਿੱਛੇ ਦੇ ਬਾਸ ਇੰਨੀ ਕੀ ਸਪੀਡ ਤੇ ਨਾ ਓਵਰ ਸਪੀਡ ਹੀ ਆਉਂਦੀ ਸੀ ਸੰਗ ਤੇ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸੈਰ ਤੇ ਬਣੀ ਕਾਰ ਹੀ ਕੀ ਆਉਂਦਾ ਇਹ ਜਕਦਮ ਟਰਾਲ ਆਪਣੀ ਵਾਸ ਦੀ ਕਟ ਮਾਰੀ ਆ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ 4-3 ਫੁੱਟ ਬਵਾ ਤੇ ਤੇ ਗਾੜੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਮੇਰੇ ਵਿੱਚ ਮਾਦਾ ਮਾਦਾ ਬਾਅਦ ਵਿੱਚ ਮੈਂ ਆਪਣੀ ਫੋਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਓਦਾਂ ਥੋੜੀਆਂ ਰਗੜਾ ਰੋੜਾ ਥੋੜੀਆਂ ਖੱਟਾ ਫੱਟਾਂ ਲੱਗੀਆਂ ਤੇ ਮੈਂ ਇਹਦੇ ਸੰਗਤਾਂ ਦੇ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਦੱਸਦਾ ਹੀ ਨਹੀਂ ਪਿਆ ਕਿਹਨੇ ਆ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਹੈ ਤੇ ਬੀਬੇ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੈਂ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕੀ ਦਸੋਂ ਕਸੂਰ ਕਿਹਦਾ ਵਾ ਵਾਸ਼ਿੰਗਟਨ ਆਇਆ ਕਿ ਆਪਣਾ 라ਉਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦੇ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਹੈਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਟ ਗਿਆ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਐ ਬਸ ਵਾਲਾ ਬਸ ਵਾਲਾ ਬਚਾਇਆ ਪਤਾ ਨਹੀਂ ਬਸ ਕਿੱਥੇ ਜਾ ਰਹੀ ਸੀ ਬਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਸੰਗਦੀ ਵਿੱਚ ਸੰਗਦਾ ਬਚਾਵਾ ਮੈਂ ਪਠਾਨਕੋਟ ਤੋਂ ਰੇਤਾ ਆਇਆ ਭਰ ਕਿਉਂ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਜਿਹੜੀ ਮੈਂ ਦਾਦੇ ਕੀ ਲੈ ਹੋਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਸੀ ਨਾ ਔਰ ਸਪੀਡ ਹੀ ਆਉਂਦੀ ਸੀ ਸੰਗਤ ਦੇ ਵਿੱਚ ਪਿਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਜੱਟ ਦਾ ਟਰਾਲ ਆਪਣੀ বাস ਦੀ ਘਾਟ ਮਾਰੀ ਹੈ ਗੱਡੀ ਗੱਡੀ ਤੇ ਕੋਲ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ 4-3 ਫੁੱਟ ਬਾਅਦ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਨਿਸ਼ਾਨ ਨਹੀਂ ਨੀ ਜਾਨੀ ਨਿਸ਼ਾਨ ਨਹੀਂ ਓਦਾਂ ਥੋੜੀਆਂ ਰਗੜਾ ਰੋੜਾ ਥੋੜੀਆਂ ਫਟਾਫਟਾਂ ਲੱਗੀਆਂ ਤੇ ਮੈਂ ਦੇ ਸੰਗਤਾਂ ਦੇ ਵਿੱਚ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਡਰਾਈਵਰ ਦੱਸਦਾ ਹੀ ਨਹੀਂ ਪਿਆ ਕਿ ਕੌਣ ਹੈ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਹੈ ਤੇ ਬੀਬੇ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੈਂ ਮੌਕੇ ਦੇ ਵੀਡੀਓ ਬਣਾਈ ਸੰਗਤ ਦੀ ਕੀ ਦਸੋਂ ਕਸੂਰ ਕਿਹਦਾ ਵਾ ਵਾਸ਼ਿੰਗਟਨ ਆਇਆ ਕਿ ਆਪਣਾ 라উন্ড ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਹੈਗੀ ਵਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਟ ਗਿਆ ਇਸ਼ਾਰ ਨਕਸਾਨ ਕਿੰਨਾ ਹੈ ਨਾ ਇਸ਼ਾਰ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਲੱਗਣ ਲੱਗੀ ਹੈ ਬਾਕੀ ਬੱਸ ਵਾਲਾ ਬਚਾ ਜੀ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਸੀ ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਸੰਗਦੀ ਵਿੱਚ ਸੰਗਦਾ ਹੀ ਬਚਾਵਾ